ਵਾਹਿਗੁਰੂ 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 ਵਾਹਿਗੁਰੂ। ਸਾਧ ਸੰਗਤ ਜੀਓ, ਦਾਸ ਨੇ ਆਪ ਜੀਆਂ ਨੂੰ ਇੱਕ ਦੋ ਬੇਨਤੀਆਂ ਕਰਨੀਆਂ। ਬਹੁਤ ਜਲਦ ਅਸਾਂ ਮਿਆਣੀ ਨੂੰ ਪਾਰ ਕਰਕੇ ਇਬਰਾਹਿਮਪੁਰ ਪਹੁੰਚਣਾ ਤੇ ਨਾਲ ਹੀ ਭੇਟਾਂ ਦੇ ਪੱਤਣ ਤੇ ਬਿਆਸ ਦਰਿਆ ਨੂੰ ਪਾਰ ਕਰਨਾ। ਸਾਧ ਸੰਗਤ ਜੀ, ਦਰਿਆ ਦੇ ਵਿੱਚ ਪਾਣੀ ਵੀ ਬਹੁਤ ਜ਼ਿਆਦਾ ਹੈ। ਪਹਿਲਾਂ ਅਸਾਂ ਬੇੜੀਆਂ ਰਾਹੀਂ ਪਾਰ ਕਰਿਆ ਕਰਦੇ ਸਾਂ ਤੇ ਹਰ ਸਾਲ ਦੋ ਚਾਰ ਪ੍ਰਾਣੀ ਗੁਰੂ ਨੂੰ ਪਿਆਰੇ ਹੋ ਜਾਂਦੇ ਸੀ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਉੱਥੇ ਅੱਜ ਪਲਟੂਨ ਪੁਲ ਬਣਿਆ ਹੋਇਆ ਹੈ। ਉਹ ਵੀ ਸਾਧ ਸੰਗਤ ਜੀ ਆਰਜ਼ੀ ਪੁਲ ਹੈ। ਉਹਦੇ ਉੱਤੇ ਓਨਾ ਕੁ ਵਜਨ ਦੇਣਾ ਜਿੰਨੀਆਂ ਸੰਗਤਾਂ ਲੰਘ ਸਕਣ। ਦਾਸ ਦੀ ਇਹ ਬੇਨਤੀ ਪ੍ਰਵਾਨ ਕਰਿਓ, ਥੋੜ੍ਹੀ ਥੋੜ੍ਹੀ ਸੰਗਤ ਲੰਘਿਓ ਤਾਂ ਜੋ ਕੋਈ ਇਸੇ ਤਰ੍ਹਾਂ ਦਾ ਵੀ ਕੋਈ ਕੈਜੂਅਲਟੀ ਨਾ ਉੱਥੇ ਵਾਪਰੇ, ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰ ਜਾਵੇ। ਸਾਧ ਸੰਗਤ ਜੀ, ਤੁਸੀਂ ਸੰਗਤਾਂ ਦੀ ਸੇਵਾ ਕਰਨ ਆਏ ਹੋ, ਸਿਮਰਨ ਕਰਨ ਆਏ ਹੋ ਤੇ ਕੁਝ ਸੰਗਤਾਂ ਮੇਲਾ ਦੇਖਣ ਵੀ ਆਈਆਂ, ਉਹਨਾਂ ਨੂੰ ਮੇਲੇ ਦਾ ਫਲ ਮਿਲਣਾ। ਤੇ ਜਿਨ੍ਹਾਂ ਨੇ ਗੁਰੂ ਦੀ ਸੰਗਤ ਕਰਕੇ ਨਾਮ ਜਪਦਿਆਂ ਜਾਣਾ, ਉਹਨਾਂ ਦੀਆਂ ਝੋਲੀਆਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਰ ਦੇਣੀਆਂ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਇਸ ਸੰਗਤ ਦੇ ਵਿੱਚੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ, ਕੋਈ ਨਿਰਾਸ਼ਾ ਨਹੀਂ ਗਿਆ। ਗੁਰੂ ਨਾਨਕ ਪਾਤਸ਼ਾਹ ਸਾਰ
ਸੰਗ ਤੋਂ ਅੱਗੇ
ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ ਸਾਰਿਆਂ ਦੀਆਂ ਝੋਲੀਆਂ ਅੱਜ ਰਹਿਮਤਾਂ ਨਾਲ ਭਰ ਦੇਣ। ਸਾਧ ਸੰਗਤ ਜੀ, ਵਿੱਚ ਸੰਗਤ ਹਰ ਪ੍ਰਭ ਤੁਸੀਂ ਸਾਡੀਆਂ ਸਵੇਰ ਤੋਂ ਅੰਮ੍ਰਿਤ ਵੇਲੇ ਤੋਂ ਸਾਡੀਆਂ ਉਡੀਕਾਂ ਕਰਦੇ ਹੋ ਤੇ ਅਸੀਂ ਤੁਹਾਡੀਆਂ ਸੰਗਤਾਂ ਦੀਆਂ ਉਡੀਕਾਂ ਕਰਦੇ ਹਾਂ।
ਮੈਂ ਕਿਹਾ ਜਿੱਥੇ ਟਰੈਕਟਰ ਰੁਕਿਆ
ਜਦੋਂ ਸਾਨੂੰ ਤੁਹਾਡੀਆਂ ਸੰਗਤਾਂ ਦੇ ਦਰਸ਼ਨ ਹੁੰਦੇ ਆ ਤੇ ਸਾਨੂੰ ਬਾਬੇ ਨਾਨਕ ਦੇ ਦਰਸ਼ਨ ਹੁੰਦੇ ਆ।
ਬੋਲੇ ਸੋ ਨਿਹਾਲ।
ਸੇਵਾਦਾਰ ਬਣ ਕੇ ਚੱਲੀਏ। ਜੇ ਗੁਰ ਦੇ ਦਰ ਤੋਂ ਕੁਝ ਪਾਉਣਾ ਤਾਂ ਫਿਰ ਸੇਵਾਦਾਰ ਬਣ ਕੇ ਨਿਭ ਕੇ ਚੱਲੀਏ। ਫਿਰ ਸਾਧ ਸੰਗਤ ਜੀ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ। ਹੁਣ ਸਾਡੇ ਸੇਵਾਦਾਰਾਂ ਵੱਲੋਂ ਕੁਝ ਸੇਵਾਦਾਰਾਂ ਨੂੰ ਸੇਵਾਦਾਰੀਆਂ ਸੌਂਪੀਆਂ ਜਾਣੀਆਂ, ਸੇਵਾਦਾਰੀ ਦੇ ਬਿੱਲੇ ਦਿੱਤੇ ਜਾਣੇ ਨੇ। ਪਰ ਭਰਾਵੋ, ਖਿਆਲ ਰੱਖਣਾ, ਇਹ ਨਾ ਹੋਵੇ ਕਿ ਜਿੱਥੇ ਬਿੱਲਾ ਲਾਇਆ ਹੋਵੇ ਸੇਵਾਦਾਰੀ ਦਾ ਤੇ ਸਭ ਤੋਂ ਪਹਿਲੋਂ ਲੰਗਰਾਂ ਤੇ ਪਹੁੰਚ ਕੇ ਲੰਗਰ ਛਕਿਆ ਤੇ ਫਿਰ ਅੱਗੇ ਚੱਲ ਪਏ, ਕਿਉਂਕਿ ਬਿੱਲਾ ਲੱਗਾ ਹੈ Khadiala Sainian ਦੇ ਸੇਵਾਦਾਰ ਦਾ। ਸੋ ਇਹ ਸੇਵਾਦਾਰੀ ਕੋਈ ਚੌਧਰਦਾਰੀ ਨਹੀਂ, ਇਹ ਤਾਂ ਸੇਵਾਦਾਰੀ ਨਿਭ ਕੇ ਨਿਭਾਉਣ ਵਾਲੀ ਹੈ, ਸੰਗਤਾਂ ਦੀ ਸੇਵਾ ਕਰਨ ਵਾਲੀ ਹੈ। ਕੋਈ ਬਜ਼ੁਰਗ ਮਾਤਾ ਤੁਰ ਨਹੀਂ ਸਕਦੀ, ਵਜਨ ਨਹੀਂ ਚੱਕ ਸਕਦੀ, ਸੇਵਾਦਾਰੋ ਤੁਹਾਡਾ ਫਰਜ਼ ਬਣਦਾ ਉਸ ਮਾਤਾ ਦਾ ਭਾਰ ਜਿਹੜਾ ਹੈ ਉਹ ਚੱਕੋ, ਉਹਦੀ ਗਠੜੀ ਚੱਕੋ, ਉਹ ਹੈ ਸੇਵਾਦਾਰੀ। ਸੋ ਸਾਡੇ ਟਾਈਮ ਬਹੁਤਾ ਨਾ ਲਵਾਂ, ਕਾਫੀ ਹੋ ਗਿਆ। ਸਾਡੇ ਸੇਵਾਦਾਰ ਇਹ ਹੁਣ ਸੇਵਾਦਾਰੀ ਦੇ ਬਿੱਲੇ ਬੰਨਣਗੇ। ਵਰਤਾਓ ਜੀ, ਵੰਡੋ ਜੀ, ਜਿਹਨੇ ਜਿਹਨੇ ਸੇਵਾ ਕਰਨੀ ਉਹ ਹੀ ਅੱਗੇ ਆਵੇ। ਫੌਜੀ ਸਾਹਿਬ ਜੀ ਆ ਜਾਓ, ਦਰਸ਼ਨ ਜੀ ਵਰਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਧੰਨਵਾਦ ਹੈ ਡਾਕਟਰ ਸਾਹਿਬ ਕੁਲਵਿੰਦਰ ਸਿੰਘ ਜੀ ਦਾ, ਜਿਹੜੇ ਹਰ ਸਾਲ ਚਾਰੇ ਦਿਨ ਨਾਮ ਜਪਦੇ ਜਪਾਉਂਦੇ ਸੰਗਤਾਂ ਨੂੰ ਜਾਂਦੇ ਨੇ। ਉਹਨਾਂ ਨੂੰ ਗੁਰੂ ਪਾਤਸ਼ਾਹ ਦੇਹ ਅਰੋਗਤਾ ਬਖਸ਼ੇ ਕਰਨ, ਤੰਦਰੁਸਤੀ ਬਖਸ਼ੇ ਕਰਨ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਆ ਪਿੱਛੇ ਪਿੱਛੇ ਵਰਤਾ ਦੇ, ਆ ਦੇ ਜਾ ਚਾਰ ਇੱਧਰ ਦੇ ਦੇ।
ਵਾਹਿਗੁਰੂ ਵਾਹਿਗੁਰੂ। ਇੱਕ ਮਿੰਟ, ਹਾਂ ਹਾਂ ਫਿਰ ਕੋਈ ਨਹੀਂ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਨਾਲ ਜਾਣਾ, ਸੇਵਾ ਕਰੋਗੇ?
ਆਰਾਮ ਨਾਲ, ਆਰਾਮ ਨਾਲ ਸਿੰਘ ਜੀ।
ਫੌਜੀ ਫੜ ਲਈ।
ਕਰਦੇ ਪੂਰੇ। ਚਲੋ ਬਸ ਪਰੇ ਕਰ ਗਿਆ, ਇੱਥੇ ਕੰਮ ਹੋ ਜੂਗਾ। ਪਰੇ ਹੋ ਜਾ, ਪਰੇ ਪਰੇ ਕਰ ਲੋ ਗਾਂਹ ਪਰੇ। ਇੱਕ ਮਿੰਟ ਪਰੇ, ਇੱਕ ਮਿੰਟ ਸਾਈਡ ਤੇ ਹੋ ਜਾਓ।
ਹਾਂਜੀ ਹਾਂਜੀ ਭਾਜੀ।
ਵਾਹਿਗੁਰੂ ਵਾਹਿਗੁਰੂ। ਚੱਲ ਪਰੇ, ਸਾਈਡ ਤੇ ਕਰ ਗਿਆ। ਪਰਮੇਸ਼ਰ ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰੇ। ਔਰ ਸਾਈਡ ਤੇ ਕਰ ਲੈ ਪਿਆ, ਇੱਕ ਸਾਈਡ ਤੇ ਹੋ।
ਇਹੋ ਕੰਮ ਹੋਊਗਾ।
ਪਿੱਛੇ ਆ ਜਾਓ ਜਿੰਨੇ ਜਥੇਦਾਰ ਉੱਥੇ।